ਸ਼ਾਮ ਨੂੰ ਪਤੀ ਪਤਨੀ ਘਰ ਦੇ ਅੰਦਰ ਬੈਠੇ ਹੋਏ ਸੀ ਤੇ ਦਰਵਾਜ਼ਾ ਖੜਕਦਾ ਹੈ ਕਿ ਪੁੱਤ, ਦਰਵਾਜ਼ਾ ਖੋਲ੍ਹ ਦਿਓ, ਬਾਹਰ ਮੀਂਹ ਬਹੁਤ ਆਈ ਜਾਂਦਾ। ਜਦੋਂ ਮੁੰਡਾ ਦਰਵਾਜ਼ਾ ਖੋਲ੍ਹਣ ਵਾਸਤੇ ਜਾਂਦਾ ਹੈ ਤਾਂ ਉਸਦੀ ਘਰਵਾਲੀ ਉਸਦੇ ਮੂਹਰੇ ਆ ਕੇ ਖੜ੍ਹੀ ਹੋ ਜਾਂਦੀ ਹੈ ਤੇ ਕਹਿੰਦੀ ਹੈ ਕਿ ਖਬਰਦਾਰ, ਜੇ ਤੁਸੀਂ ਦਰਵਾਜ਼ਾ ਖੋਲ੍ਹਿਆ ਤਾਂ ਮੈਂ ਇੱਥੋਂ ਚਲੀ ਜਾਵਾਂਗੀ। ਪਤੀ ਆਪਣੀ ਘਰਵਾਲੀ ਨੂੰ ਸਮਝਾਉਣ ਦੀ ਪੂਰੀ ਕੋਸ਼ਿਸ਼ ਕਰਦਾ ਹੈ, ਪਰ ਉਹ ਕਹਿੰਦੀ ਹੈ ਕਿ ਇਹ ਦਰਵਾਜ਼ਾ ਨਹੀਂ ਖੋਲ੍ਹਣਾ ਤੇ ਉਹ ਦਰਵਾਜ਼ੇ ਨੂੰ ਤਾਲਾ ਲਗਾ ਕੇ ਆਪਣੇ ਕਮਰੇ ਵਿੱਚ ਚਲੀ ਜਾਂਦੀ ਹੈ। ਮੁੰਡਾ ਵਿਚਾਰਾ ਥੱਕ ਹਾਰ ਕੇ ਸੋਫੇ ਤੇ ਬੈਠ ਕੇ ਸੋਚਣ ਲੱਗਦਾ ਹੈ ਕਿ ਮੈਨੂੰ ਘਰਵਾਲੀ ਦਾ ਸਾਥ ਦੇਣਾ ਚਾਹੀਦਾ ਹੈ ਕਿ ਆਪਣੇ ਪਿਓ ਵਾਸਤੇ ਦਰਵਾਜ਼ਾ ਖੋਲ੍ਹਣਾ ਚਾਹੀਦਾ ਹੈ। ਫਿਰ ਉਹ ਮੁੰਡਾ ਖਿੜਕੀ ਖੋਲ੍ਹ ਕੇ ਆਪਣੇ ਪਿਓ ਨੂੰ ਦੇਖਦਾ ਹੈ। ਉਸਦਾ ਪਿਓ ਦਰਵਾਜ਼ੇ ਦੇ ਨਾਲ ਸਿਰ ਲਗਾ ਕੇ ਬੈਠਾ ਹੋਇਆ ਸੀ। ਮੀਂਹ ਵੀ ਬਹੁਤ ਆਈ ਜਾਂਦਾ ਸੀ। ਇਹ ਦੇਖ ਕੇ ਉਸਨੂੰ ਬਹੁਤ ਤਰਸ ਆਉਂਦਾ ਹੈ। ਕੌਣ ਸੀ ਮੁੰਡਾ, ਅੱਗੇ ਕੀ ਹੁੰਦਾ, ਪੂਰੀ ਸੱਚਾਈ ਜਾਣਨ ਲਈ ਤੁਸੀਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣਿਓ। ਹੁਸ਼ਿਆਰਪੁਰ ਜ਼ਿਲ੍ਹੇ ਦੇ ਛੋਟੇ ਜਿਹੇ ਪਿੰਡ ਵਿੱਚ ਇੱਕ ਪਰਿਵਾਰ ਰਹਿੰਦਾ ਹੈ, ਜਿਸ ਪਰਿਵਾਰ ਵਿੱਚ ਇੱਕ ਬਜ਼ੁਰਗ ਪਿਤਾ ਤੇ ਦੋ ਮੁੰਡੇ। ਵੱਡੇ ਮੁੰਡੇ ਦਾ ਵਿਆਹ ਹੋ ਗਿਆ ਸੀ, ਉਸਦੇ ਬੱਚੇ ਵੀ ਸੀ। ਛੋਟਾ ਮੁੰਡਾ ਵਿੱਕੀ ਹਜੇ ਪੜ੍ਹਦਾ ਸੀ। ਉਹ ਘਰ ਦਾ ਲਾਡਲਾ ਸੀ ਤੇ ਆਪਣੇ ਸ਼ੌਂਕ ਹੀ ਪੂਰੇ ਕਰਦਾ ਸੀ। ਜਿਹੜੇ ਕਾਲਜ ਵਿੱਚ ਵਿੱਕੀ ਪੜ੍ਹਦਾ ਸੀ, ਉੱਥੇ ਇੱਕ ਅਮੀਰ ਬਾਪ ਦੀ ਕੁੜੀ ਨਿਸ਼ਾ ਵੀ ਪੜ੍ਹਦੀ ਸੀ ਤੇ ਵਿੱਕੀ ਤੇ ਨਿਸ਼ਾ ਇੱਕ ਦੂਜੇ ਨੂੰ ਪਿਆਰ ਕਰਦੇ ਨੇ, ਵਿਆਹ ਕਰਨ ਬਾਰੇ ਸੋਚਦੇ ਨੇ। ਵਿੱਕੀ ਆਪਣੇ ਪਿਓ ਨੂੰ ਕਹਿੰਦਾ ਹੈ ਕਿ ਪਾਪਾ, ਜਿਸ ਕਾਲਜ ਵਿੱਚ ਮੈਂ ਪੜ੍ਹਦਾ ਹਾਂ, ਉੱਥੇ ਮੈਂ ਇੱਕ ਕੁੜੀ ਨੂੰ ਪਿਆਰ ਕਰਦਾ ਹਾਂ ਤੇ ਉਸ ਨਾਲ ਹੀ ਵਿਆਹ ਕਰੂੰਗਾ। ਉਸਦਾ ਪਿਓ ਉਸਦੇ ਵਿਆਹ ਵਾਸਤੇ ਮੰਨ ਜਾਂਦਾ ਹੈ ਤੇ ਭਰਾ ਭਰਜਾਈ ਵੀ ਉਸ ਨੂੰ ਕੁਝ ਨਹੀਂ ਕਹਿੰਦੇ। ਜਦੋਂ ਨਿਸ਼ਾ ਆਪਣੇ ਪਿਓ ਨੂੰ ਦੱਸਦੀ ਹੈ ਕਿ ਉਹ ਇੱਕ ਪਿੰਡ ਦੇ ਮੁੰਡੇ ਨੂੰ ਪਸੰਦ ਕਰਦੀ ਹੈ, ਤਾਂ ਨਿਸ਼ਾ ਦਾ ਪਿਓ ਕਹਿੰਦਾ ਹੈ ਕਿ ਪੁੱਤ, ਉਹ ਪਿੰਡ ਦਾ ਰਹਿਣ ਵਾਲਾ ਹੈ ਤੇ ਤੂੰ ਉਹਦੇ ਨਾਲ ਆਪਣਾ ਜੀਵਨ ਕਿਵੇਂ ਗੁਜ਼ਾਰੇਂਗੀ? ਨਿਸ਼ਾ ਘਰ ਵਿੱਚ ਲਾਡਲੀ ਸੀ ਤੇ ਆਪਣੇ ਪਾਪਾ ਨੂੰ ਕਹਿੰਦੀ ਹੈ ਕਿ ਪਾਪਾ, ਮੈਂ ਵਿੱਕੀ ਨੂੰ ਪਿਆਰ ਕਰਦੀ ਹਾਂ ਤੇ ਵਿਆਹ ਵੀ ਵਿੱਕੀ ਨਾਲ ਹੀ ਕਰਾਵਾਂਗੀ। ਫਿਰ ਨਿਸ਼ਾ ਦਾ ਪਾਪਾ ਵੀ ਵਿਆਹ ਵਾਸਤੇ ਮੰਨ ਜਾਂਦਾ ਹੈ। ਫਿਰ ਵਿੱਕੀ ਤੇ ਨਿਸ਼ਾ ਜਦੋਂ ਇੱਕ ਦੂਜੇ ਨੂੰ ਮਿਲਦੇ ਨੇ ਤਾਂ ਆਪਣੇ ਘਰ ਦੀਆਂ ਗੱਲਾਂ ਦੱਸਦੇ ਨੇ। ਵਿੱਕੀ ਕਹਿੰਦਾ ਹੈ ਕਿ ਮੇਰੇ ਪਾਪਾ ਨੇ ਕਿਹਾ ਤੁਸੀਂ ਇੱਕ ਦਿਨ ਸਾਡੇ ਘਰੇ ਆ ਜਾਓ ਤੇ ਵਿਆਹ ਦੀ ਸਾਰੀ ਗੱਲ ਖੋਲ੍ਹ ਲਓ। ਨਿਸ਼ਾ ਇਹ ਸੁਣ ਕੇ ਬਹੁਤ ਖੁਸ਼ ਹੋ ਜਾਂਦੀ ਹੈ। ਫਿਰ ਨਿਸ਼ਾ ਇੱਕ ਦਿਨ ਆਪਣੇ ਪਿਓ ਨੂੰ ਲੈ ਕੇ ਵਿੱਕੀ ਦੇ ਘਰੇ ਜਾਂਦੀ ਹੈ। ਵਿੱਕੀ ਦਾ ਪਿਓ ਨਿਸ਼ਾ ਦੇ ਪਿਓ ਨੂੰ ਆਪਣੀ ਪ੍ਰਾਪਰਟੀ ਬਾਰੇ ਦੱਸਦਾ ਹੈ। ਉਹਨਾਂ ਦੀ ਥੋੜ੍ਹੀ ਜਿਹੀ ਜ਼ਮੀਨ ਸੀ ਤੇ ਵੱਡਾ ਮੁੰਡਾ ਪ੍ਰਾਈਵੇਟ ਨੌਕਰੀ ਤੇ ਲੱਗਿਆ ਹੋਇਆ ਸੀ। ਵਿੱਕੀ ਦਾ ਪਿਓ ਕਹਿੰਦਾ ਹੈ ਕਿ ਵਿੱਕੀ ਵੀ ਨੌਕਰੀ ਤੇ ਲੱਗ ਜੂਗਾ, ਹਜੇ ਪੜ੍ਹੀ ਜਾਂਦਾ, ਫਿਰ ਆਪਣਾ ਜੀਵਨ ਵਧੀਆ ਜੀਊਗਾ। ਨਿਸ਼ਾ ਦਾ ਪਿਓ ਸੋਚਦਾ ਹੈ ਕਿ ਮੇਰੀ ਕੁੜੀ ਇਸ ਪਿੰਡ ਵਿੱਚ ਕਿਵੇਂ ਰਹੂਗੀ, ਇਹਨਾਂ ਦਾ ਘਰ ਵੀ ਕੁਝ ਖਾਸ ਨਹੀਂ। ਫਿਰ ਉਹ ਵਿੱਕੀ ਦੇ ਪਿਓ ਨੂੰ ਕਹਿੰਦਾ ਹੈ ਕਿ ਦੇਖੋ, ਮੇਰੀ ਕੁੜੀ ਸ਼ਹਿਰ ਵਿੱਚ ਰਹੂਗੀ। ਤਾਂ ਵਿੱਕੀ ਦਾ ਪਿਓ ਕਹਿੰਦਾ ਹੈ ਕਿ ਸਾਡੇ ਕੋਲੇ ਇੰਨੇ ਰੁਪਈਏ ਨਹੀਂ ਕਿ ਅਸੀਂ ਸ਼ਹਿਰ ਵਿੱਚ ਵਿੱਕੀ ਨੂੰ ਘਰ ਲੈ ਕੇ ਦੇਈਏ।
ਤੁਹਾਡੀ ਕੁੜੀ ਨੂੰ ਇੱਥੇ ਹੀ ਰਹਿਣਾ ਪਊਗਾ। ਤਾਂ ਨਿਸ਼ਾ ਦਾ ਪਿਓ ਕਹਿੰਦਾ ਹੈ ਕਿ ਤੁਸੀਂ ਇਸ ਗੱਲ ਦੀ ਟੈਨਸ਼ਨ ਨਾ ਲਓ, ਮੈਂ ਆਪੇ ਇਹਨਾਂ ਨੂੰ ਘਰ ਬਣਾ ਕੇ ਦਊਂਗਾ, ਨਾਲੇ ਬਿਜ਼ਨਸ ਖੋਲ੍ਹ ਕੇ ਦਊਂਗਾ। ਫਿਰ ਵਿੱਕੀ ਉਹ ਬਿਜ਼ਨਸ ਨੂੰ ਆਪੇ ਚਲਾਊਗਾ, ਨਾਲੇ ਮੇਰੀ ਕੁੜੀ ਸ਼ਹਿਰ ਵਿੱਚ ਵਧੀਆ ਰਹੂਗੀ। ਫਿਰ ਵਿੱਕੀ ਦਾ ਪਿਓ ਥੋੜ੍ਹਾ ਟਾਈਮ ਸੋਚਦਾ ਹੈ ਤੇ ਆਪਣੇ ਮੁੰਡੇ ਦੀ ਖੁਸ਼ੀ ਵਾਸਤੇ ਵਿਆਹ ਲਈ ਹਾਂ ਕਰ ਦਿੰਦਾ ਹੈ। ਫਿਰ ਵਿੱਕੀ ਤੇ ਨਿਸ਼ਾ ਦਾ ਵਿਆਹ ਬਹੁਤ ਵਧੀਆ ਤਰੀਕੇ ਨਾਲ ਹੁੰਦਾ ਹੈ ਤੇ ਉਹ ਸ਼ਹਿਰ ਵਿੱਚ ਰਹਿਣ ਲੱਗਦੇ ਨੇ। ਵਿੱਕੀ ਨਿਸ਼ਾ ਦੇ ਪਿਓ ਦੁਆਰਾ ਖੋਲ੍ਹੇ ਗਏ ਬਿਜ਼ਨਸ ਨੂੰ ਹੀ ਚਲਾਉਂਦਾ ਹੈ। ਨਿਸ਼ਾ ਨੂੰ ਹੁਣ ਥੋੜ੍ਹਾ ਜਿਹਾ ਹੰਕਾਰ ਆ ਗਿਆ ਸੀ ਕਿ ਵਿੱਕੀ ਕੋਲੇ ਤਾਂ ਕੁਝ ਵੀ ਨਹੀਂ, ਇਹ ਘਰ ਮੇਰੇ ਪਿਓ ਦਾ ਹੈ ਤੇ ਬਿਜ਼ਨਸ ਵੀ। ਉਹ ਵਿੱਕੀ ਨਾਲ ਛੋਟੀ-ਛੋਟੀ ਗੱਲ ਤੇ ਲੜਨ ਲੱਗ ਗਈ ਸੀ, ਪਰ ਵਿੱਕੀ ਇਹ ਸਭ ਕੁਝ ਇਗਨੋਰ ਕਰ ਰਿਹਾ ਸੀ। ਵਿੱਕੀ ਦਾ ਦੂਸਰਾ ਭਰਾ ਮਨੀਸ਼ ਜੋ ਪਿੰਡ ਵਿੱਚ ਰਹਿੰਦਾ ਸੀ, ਉਸ ਨੂੰ ਇੱਦਾਂ ਲੱਗਦਾ ਸੀ ਕਿ ਜਿਹੜਾ ਪਿੰਡ ਵਿੱਚ ਘਰ ਤੇ ਜ਼ਮੀਨ ਉਹ ਸਾਰੀ ਮੇਰੀ ਹੈ, ਕਿਉਂਕਿ ਵਿੱਕੀ ਤਾਂ ਸ਼ਹਿਰ ਵਿੱਚ ਰਹਿਣ ਲੱਗ ਗਿਆ ਹੁਣ। ਫਿਰ ਮਨੀਸ਼ ਤੇ ਉਸਦੀ ਘਰਵਾਲੀ ਆਪਣੇ ਪਿਓ ਨੂੰ ਛੋਟੀ-ਛੋਟੀ ਗੱਲ ਤੇ ਲੜਨ ਲੱਗ ਜਾਂਦੇ ਨੇ। ਉਸਦਾ ਪਿਓ ਸੋਚਦਾ ਹੈ ਕਿ ਸ਼ਾਇਦ ਮੈਂ ਬੁੱਢਾ ਹੋ ਗਿਆ ਤੇ ਕੋਈ ਗਲਤੀ ਹੋ ਜਾਂਦੀ ਹੋਣੀ ਆ ਮੇਰੇ ਤੋਂ, ਇਸ ਕਰਕੇ ਮੈਨੂੰ ਲੜਦੇ ਆ। ਜਦੋਂ ਵਿੱਕੀ ਦੇ ਵਿਆਹ ਨੂੰ 1 ਸਾਲ ਹੋ ਜਾਂਦਾ ਹੈ ਤਾਂ ਵਿੱਕੀ ਆਪਣੇ ਵਿਆਹ ਦੀ ਵਰ੍ਹੇਗੰਢ ਮਨਾਉਂਦਾ ਹੈ। ਉਸ ਸਮੇਂ ਵਿੱਕੀ ਦੇ ਪਿਓ ਦਾ ਫੋਨ ਆਉਂਦਾ ਹੈ ਤੇ ਫੋਨ ਤੇ ਵਿੱਕੀ ਨੂੰ ਕਹਿੰਦਾ ਹੈ ਕਿ ਪੁੱਤ, ਅੱਜ ਤੇਰੇ ਭਰਾ ਨੇ ਮੇਰੇ ਤੇ ਹੱਥ ਚੁੱਕਿਆ, ਮੈਂ ਤੇਰੇ ਕੋਲੇ ਇੱਥੇ ਆ ਕੇ ਰਹਿ ਲਵਾਂ? ਮੈਂ ਕੁਝ ਨਹੀਂ ਕਹਿੰਦਾ, ਮੈਂ ਚੁੱਪ ਕਰਕੇ ਘਰ ਵਿੱਚ ਇੱਕ ਪਾਸੇ ਹੀ ਬੈਠਾ ਰਿਹਾ ਕਰਾਂਗਾ। ਇਹ ਸੁਣ ਕੇ ਵਿੱਕੀ ਦੀਆਂ ਅੱਖਾਂ ਵਿੱਚੋਂ ਹੰਝੂ ਆ ਜਾਂਦੇ ਨੇ। ਫਿਰ ਉਹ ਆਪਣੀ ਘਰਵਾਲੀ ਨਿਸ਼ਾ ਨੂੰ ਦੇਖਣ ਲੱਗ ਜਾਂਦਾ ਹੈ। ਨਿਸ਼ਾ ਦਾ ਬਹੁਤ ਗੁੱਸੇ ਨਾਲ ਮੂੰਹ ਲਾਲ ਹੋਇਆ ਪਿਆ ਸੀ। ਫਿਰ ਉਹ ਵਿੱਕੀ ਤੋਂ ਇਸ਼ਾਰੇ ਵਿੱਚ ਪੁੱਛਦੀ ਹੈ। ਵਿੱਕੀ ਫੋਨ ਨੂੰ ਮਿਊਟ ਕਰਕੇ ਸਭ ਕੁਝ ਦੱਸਦਾ ਹੈ ਕਿ ਵੱਡੇ ਭਰਾ ਨੇ ਪਾਪਾ ਤੇ ਹੱਥ ਚੁੱਕਿਆ। ਤਾਂ ਨਿਸ਼ਾ ਕਹਿੰਦੀ ਹੈ ਕਿ ਉਸ ਬੁੱਢੇ ਦੀ ਮੈਥੋਂ ਸੇਵਾ ਨਹੀਂ ਹੁੰਦੀ, ਵੈਸੇ ਵੀ ਇਹ ਘਰ ਮੇਰੇ ਪਿਓ ਨੇ ਲੈ ਕੇ ਦਿੱਤਾ, ਆਪੇ ਤੇਰਾ ਬੁੱਢਾ ਉਸ ਘਰ ਵਿੱਚ ਰਹਿ ਲਊਗਾ, ਨਾਲੇ ਉਹ ਘਰ ਵੀ ਤਾਂ ਉਹਦਾ ਹੀ ਹੈ। ਫਿਰ ਵਿੱਕੀ ਚੁੱਪ ਕਰ ਜਾਂਦਾ ਹੈ, ਕਿਉਂਕਿ ਉਹ ਨਿਸ਼ਾ ਨੂੰ ਬਹੁਤ ਪਿਆਰ ਕਰਦਾ ਹੈ। ਫਿਰ ਫੋਨ ਨੂੰ ਅਨਮਿਊਟ ਕਰਕੇ ਆਪਣੇ ਪਿਓ ਨੂੰ ਕਹਿ ਦਿੰਦਾ ਹੈ ਕਿ ਮੈਂ ਤਾਂ ਪਾਪਾ ਬਾਹਰ ਆਂ ਤੇ ਤੁਹਾਡੇ ਨਾਲ ਬਾਅਦ ਵਿੱਚ ਗੱਲ ਕਰਾਂਗਾ। ਵਿੱਕੀ ਆਪਣੇ ਪਿਓ ਨੂੰ ਤਾਂ ਬਹੁਤ ਪਿਆਰ ਕਰਦਾ ਹੁੰਦਾ ਹੈ, ਪਰ ਨਿਸ਼ਾ ਕਰਕੇ ਚੁੱਪ ਰਹਿੰਦਾ ਹੈ। ਫਿਰ ਉਹ ਆਪਣੀ ਵਰ੍ਹੇਗੰਢ ਬਹੁਤ ਵਧੀਆ ਤਰੀਕੇ ਨਾਲ ਮਨਾਉਂਦਾ ਹੈ। ਨਿਸ਼ਾ ਖੁਸ਼ ਹੋ ਜਾਂਦੀ ਹੈ ਕਿ ਉਸਨੇ ਆਪਣੇ ਪਿਓ ਨੂੰ ਆਉਣ ਵਾਸਤੇ ਮਨ੍ਹਾ ਕਰ ਦਿੱਤਾ। ਇੱਦਾਂ 2-3 ਦਿਨ ਬੀਤ ਜਾਂਦੇ ਨੇ। ਵਿੱਕੀ ਆਪਣੇ ਪਿਓ ਨੂੰ ਬਿਲਕੁਲ ਫੋਨ ਨਹੀਂ ਕਰਦਾ। ਫਿਰ 3 ਦਿਨਾਂ ਬਾਅਦ ਸ਼ਾਮ ਨੂੰ ਜਦੋਂ ਮੀਂਹ ਪੈਂਦਾ ਹੈ, ਵਿੱਕੀ ਤੇ ਨਿਸ਼ਾ ਘਰ ਦੇ ਅੰਦਰ ਬੈਠੇ ਹੋਏ ਸੀ ਤੇ ਉਹਨਾਂ ਦੇ ਘਰ ਦੇ ਘੰਟੀ ਵੱਜਦੀ ਹੈ। ਨਾਲੇ ਉਸਦਾ ਪਿਓ ਦਰਵਾਜ਼ਾ ਖੜਕਾ ਖੜਕਾ ਕੇ ਕਹਿ ਰਿਹਾ ਸੀ ਕਿ ਪੁੱਤ, ਦਰਵਾਜ਼ਾ ਖੋਲ੍ਹ ਦਿਓ, ਬਾਹਰ ਮੀਂਹ ਬਹੁਤ ਆਈ ਜਾ ਰਿਹਾ ਹੈ। ਫਿਰ ਉੱਥੇ ਨਿਸ਼ਾ ਵਿੱਕੀ ਨੂੰ ਕਹਿੰਦੀ ਹੈ ਕਿ ਤੁਸੀਂ ਦਰਵਾਜ਼ਾ ਨਹੀਂ ਖੋਲ੍ਹਣਾ, ਮੈਂ ਇਸ ਬੁੱਢੇ ਨੂੰ ਨਹੀਂ ਝੱਲ ਸਕਦੀ, ਜੇ ਤੁਸੀਂ ਆਪਣੇ ਪਿਓ ਨਾਲ ਰਹਿਣਾ ਹੈ ਤਾਂ ਮੈਂ ਇੱਥੋਂ ਚਲੀ ਜਾਵਾਂਗੀ, ਮੈਂ ਤੁਹਾਡੇ ਨਾਲ ਨਹੀਂ ਰਹਿ ਸਕਦੀ। ਵਿੱਕੀ ਨਿਸ਼ਾ ਨੂੰ ਸਮਝਾਉਣ ਦੀ ਬਹੁਤ ਕੋਸ਼ਿਸ਼ ਕਰਦਾ ਹੈ, ਪਰ ਨਿਸ਼ਾ ਸਮਝਣ ਲਈ ਤਿਆਰ ਹੀ ਨਹੀਂ ਸੀ। ਫਿਰ ਨਿਸ਼ਾ ਦਰਵਾਜ਼ੇ ਨੂੰ ਲੌਕ ਲਗਾ ਕੇ ਚਾਬੀ ਆਪਣੇ ਨਾਲ ਕਮਰੇ ਵਿੱਚ ਲੈ ਜਾਂਦੀ ਹੈ ਵਿੱਕੀ ਉੱਥੇ ਅੱਧਾ ਘੰਟਾ ਸੋਫੇ ਤੇ ਏਦਾਂ ਹੀ ਬੈਠਾ ਰਹਿੰਦਾ ਹੈ ਤੇ ਆਪਣੇ ਪਿਓ ਬਾਰੇ ਸੋਚਦਾ ਰਹਿੰਦਾ ਹੈ। ਫਿਰ ਵਿੱਕੀ ਤੋਂ ਰਿਹਾ ਨਹੀਂ ਜਾਂਦਾ, ਉਹ ਪਰਦਿਆਂ ਨੂੰ ਪਿੱਛੇ ਕਰਕੇ ਖਿੜਕੀ ਵਿੱਚੋਂ ਦੀ ਆਪਣੇ ਪਿਓ ਨੂੰ ਦੇਖਦਾ ਹੈ, ਕਿਉਂਕਿ ਬਾਰਿਸ਼ ਅੱਗੇ ਨਾਲੋਂ ਬਹੁਤ ਜ਼ਿਆਦਾ ਤੇਜ਼ ਹੋ ਗਈ ਸੀ। ਵਿੱਕੀ ਦੇਖਦਾ ਹੈ ਕਿ ਉਸਦਾ ਪਿਓ ਕੰਧ ਨਾਲ ਸਿਰ ਲਗਾ ਕੇ ਬੈਠਾ ਹੈ ਤੇ ਅੱਖਾਂ ਬੰਦ ਕਰ ਰੱਖੀਆਂ ਨੇ। ਇਹ ਦੇਖ ਕੇ ਵਿੱਕੀ ਤੋਂ ਰਿਹਾ ਨਹੀਂ ਗਿਆ, ਉਹ ਨਿਸ਼ਾ ਦੇ ਕਮਰੇ ਵਿੱਚ ਜਾਂਦਾ ਹੈ ਤੇ ਉਸ ਨੂੰ ਕਹਿੰਦਾ ਹੈ ਕਿ ਤੂੰ ਆਪਣਾ ਬਚਪਨਾ ਛੱਡ, ਬਾਹਰ ਮੀਂਹ ਪਤਾ ਕਿੰਨਾ, ਪਾਪਾ ਕੰਧ ਨਾਲ ਸਿਰ ਲਗਾ ਕੇ ਬੈਠੇ ਹੋਏ ਨੇ ਤੇ ਬਿਲਕੁਲ ਵੀ ਹਿੱਲ ਨਹੀਂ ਰਹੇ। ਨਿਸ਼ਾ ਕਹਿ ਦਿੰਦੀ ਹੈ ਕਿ ਚਾਬੀ ਨਹੀਂ ਮੈਂ ਦਿੰਦੀ। ਫਿਰ ਵਿੱਕੀ ਸਿਰਹਾਣੇ ਥੱਲੋਂ ਚਾਬੀ ਚੱਕ ਲੈਂਦਾ ਹੈ। ਨਿਸ਼ਾ ਉਸ ਨੂੰ ਬਾਂਹ ਤੋਂ ਫੜ ਕੇ ਰੋਕਦੀ ਹੈ ਤੇ ਕਹਿੰਦੀ ਹੈ, ਜੇ ਤੁਸੀਂ ਆਪਣੇ ਪਿਓ ਨੂੰ ਇਸ ਘਰ ਦੇ ਅੰਦਰ ਲੈ ਕੇ ਆਏ ਤਾਂ ਮੈਂ ਘਰ ਛੱਡ ਕੇ ਚਲੀ ਜਾਵਾਂਗੀ। ਪਰ ਵਿੱਕੀ ਉਸ ਦੀ ਗੱਲ ਨਹੀਂ ਸੁਣਦਾ। ਉਹ ਆਪਣੇ ਪਿਓ ਵਾਸਤੇ ਦਰਵਾਜ਼ਾ ਖੋਲ੍ਹਦਾ ਹੈ ਤੇ ਆਪਣੇ ਪਿਓ ਨੂੰ ਦੇਖਣ ਲੱਗਦਾ ਹੈ। ਪਿਓ ਬੇਹੋਸ਼ ਪਿਆ ਸੀ। ਇਹ ਦੇਖ ਕੇ ਵਿੱਕੀ ਬਹੁਤ ਗੁੱਸੇ ਵਿੱਚ ਆ ਜਾਂਦਾ ਹੈ ਤੇ ਨਿਸ਼ਾ ਨੂੰ ਕਹਿੰਦਾ ਹੈ ਕਿ ਤੂੰ ਬਹੁਤ ਬੇਕਾਰ ਔਰਤ ਏ, ਤੇਰੀ ਵਜ੍ਹਾ ਕਰਕੇ ਮੇਰੇ ਪਿਓ ਦਾ ਇਹ ਹਾਲ ਹੋ ਗਿਆ। ਫਿਰ ਵਿੱਕੀ ਉਸ ਨੂੰ ਕਾਰ ਵਿੱਚ ਲਿਜਾ ਕੇ ਹੌਸਪੀਟਲ ਲੈ ਕੇ ਜਾਂਦਾ ਹੈ, ਹੌਸਪੀਟਲ ਵਿੱਚ ਇਲਾਜ ਕਰਵਾਉਂਦਾ ਹੈ। ਜਦੋਂ ਵਿੱਕੀ ਦੇ ਪਿਓ ਨੂੰ ਹੋਸ਼ ਆਉਂਦੀ ਹੈ ਤਾਂ ਵਿੱਕੀ ਉਸ ਨੂੰ ਮਿਲਣ ਵਾਸਤੇ ਜਾਂਦਾ ਹੈ। ਵਿੱਕੀ ਦਾ ਪਿਓ ਕਹਿੰਦਾ ਹੈ ਕਿ ਪੁੱਤ, ਤੇਰੇ ਭਰਾ ਭਰਜਾਈ ਨੇ ਮੇਰੇ ਨਾਲ ਬਹੁਤ ਬੁਰਾ ਕੀਤਾ। ਵਿੱਕੀ ਕਹਿੰਦਾ ਹੈ ਕਿ ਤੁਸੀਂ ਟੈਨਸ਼ਨ ਨਾ ਲਓ, ਹੁਣ ਮੈਂ ਆ ਗਿਆ, ਹੁਣ ਤੁਹਾਨੂੰ ਕੋਈ ਦੁੱਖ ਨਹੀਂ ਹੋਣਾ। ਤਾਂ ਵਿੱਕੀ ਦਾ ਪਿਓ ਕਹਿੰਦਾ ਹੈ ਕਿ ਪੁੱਤ, ਮੈਨੂੰ ਆਪਦੇ ਨਾਲ ਹੀ ਰੱਖ ਲਈਂ। ਫਿਰ ਇਸ ਤੋਂ ਬਾਅਦ ਵਿੱਕੀ ਕੁਝ ਨਹੀਂ ਕਹਿੰਦਾ, ਉਹ ਆਪਣੇ ਪਿਓ ਨੂੰ ਆਰਾਮ ਕਰਨ ਵਾਸਤੇ ਕਹਿ ਦਿੰਦਾ ਹੈ। ਫਿਰ ਵਿੱਕੀ ਦੇ ਫੋਨ ਤੇ ਮੈਸੇਜ ਆਉਂਦਾ ਹੈ। ਮੈਸੇਜ ਨਿਸ਼ਾ ਦਾ ਸੀ। ਨਿਸ਼ਾ ਕਹਿੰਦੀ ਹੈ ਕਿ ਤੂੰ ਆਪਣੇ ਬਿਜ਼ਨਸ ਨੂੰ ਨਹੀਂ ਦੇਖਣਾ, ਇੱਥੇ ਬੁੱਢੇ ਦੇ ਇਲਾਜ ਵਾਸਤੇ ਹੀ ਬੈਠਾ ਰਹੇਂਗਾ। ਇਹ ਦੇਖ ਕੇ ਵਿੱਕੀ ਨੂੰ ਬਹੁਤ ਗੁੱਸਾ ਆਉਂਦਾ ਹੈ ਤੇ ਉਹ ਫੋਨ ਨੂੰ ਸਵਿਚ ਆਫ ਕਰ ਦਿੰਦਾ ਹੈ। ਵਿੱਕੀ ਆਪਣੇ ਪਿਓ ਦਾ ਪੂਰਾ ਖਿਆਲ ਰੱਖਦਾ ਹੈ। ਵਿੱਕੀ ਦਾ ਪਿਓ 7 ਦਿਨ ਤੱਕ ਹੌਸਪੀਟਲ ਵਿੱਚ ਰਹਿੰਦਾ ਹੈ। ਜਦੋਂ 7 ਦਿਨਾਂ ਬਾਅਦ ਉਸ ਨੂੰ ਛੁੱਟੀ ਦਿੱਤੀ ਜਾਂਦੀ ਹੈ ਤਾਂ ਵਿੱਕੀ ਉਸ ਨੂੰ ਆਪਣੇ ਨਾਲ ਘਰ ਲੈ ਜਾਂਦਾ ਹੈ। ਵਿੱਕੀ ਤੇ ਉਸਦੇ ਪਿਓ ਨੂੰ ਦੇਖ ਕੇ ਨਿਸ਼ਾ ਕਹਿੰਦੀ ਹੈ ਕਿ ਤੂੰ ਇਸ ਬੁੱਢੇ ਨੂੰ ਫਿਰ ਚੱਕ ਲਿਆਇਆ, ਮੈਂ ਤੈਨੂੰ ਕਿਹਾ ਸੀ ਜੇ ਤੂੰ ਇਸ ਨੂੰ ਲੈ ਕੇ ਆਇਆ ਤਾਂ ਮੈਂ ਇਸ ਘਰ ਵਿੱਚ ਨਹੀਂ ਰਹਿੰਦੀ। ਵਿੱਕੀ ਉਸਦੀ ਇੱਕ ਨਹੀਂ ਸੁਣਦਾ, ਉਹ ਆਪਣੇ ਪਿਓ ਨੂੰ ਸੋਫੇ ਤੇ ਬਿਠਾ ਦਿੰਦਾ ਹੈ। ਨਿਸ਼ਾ ਉਸ ਨੂੰ ਬਹੁਤ ਤਾਨੇ ਮਿਹਣੇ ਮਾਰਦੀ ਹੈ। ਫਿਰ ਇਸ ਤੋਂ ਬਾਅਦ ਇਹਨਾਂ ਦੇ ਘਰ ਦੀ ਬੈਲ ਵੱਜਦੀ ਹੈ। ਵਿੱਕੀ ਦਾ ਵੱਡਾ ਭਰਾ ਮਨੀਸ਼ ਤੇ ਉਸਦੀ ਘਰਵਾਲੀ ਵੀ ਉੱਥੇ ਆ ਜਾਂਦੇ ਨੇ, ਕਿਉਂਕਿ ਨਿਸ਼ਾ ਨੇ ਫੋਨ ਕਰਕੇ ਉਹਨਾਂ ਨੂੰ ਬੁਲਾਇਆ ਸੀ। ਨਿਸ਼ਾ ਵਿੱਕੀ ਦੀ ਭਾਬੀ ਨੂੰ ਕਹਿੰਦੀ ਹੈ ਕਿ ਤੁਹਾਡੇ ਕੋਲ ਘਰ ਆ, ਪ੍ਰਾਪਰਟੀ ਆ, ਤੁਸੀਂ ਇਸ ਬੁੱਢੇ ਨੂੰ ਲੈ ਜਾਓ, ਮੈਥੋਂ ਨਹੀਂ ਇਹ ਸੰਭਾਲਿਆ ਜਾਂਦਾ। ਤਾਂ ਵਿੱਕੀ ਦੀ ਭਾਬੀ ਕਹਿੰਦੀ ਹੈ ਕਿ ਇਹ ਮਨੀਸ਼ ਦਾ ਪਿਓ ਨਹੀਂ, ਵਿੱਕੀ ਦਾ ਪਿਓ ਵੀ ਹੈ, ਤੁਹਾਡਾ ਫਰਜ਼ ਵੀ ਬਣਦਾ, ਅਸੀਂ ਇੰਨੇ ਦਿਨ ਇਸ ਨੂੰ ਸੰਭਾਲ ਲਿਆ, ਹੁਣ ਤੁਸੀਂ ਸੰਭਾਲ ਲਓ। ਫਿਰ ਦੋਨਾਂ ਦੇ ਵਿੱਚ ਲੜਾਈ ਹੋ ਜਾਂਦੀ ਹੈ। ਫਿਰ ਦੋਨੋਂ ਜਾਣੀਆਂ ਉੱਚੀ ਉੱਚੀ ਰੌਲਾ ਪਾ ਰਹੀਆਂ ਸੀ ਤਾਂ ਵਿੱਕੀ ਉੱਚੀ ਸਾਰੀ ਬੋਲ ਕੇ ਉਹਨਾਂ ਨੂੰ ਚੁੱਪ ਕਰਾ ਦਿੰਦਾ ਹੈ ਤੇ ਕਹਿੰਦਾ ਹੈ ਕਿ ਨਿਸ਼ਾ, ਇਹ ਮੇਰਾ ਪਿਓ ਹੈ, ਸਾਡਾ ਫਰਜ਼ ਬਣਦਾ ਇਸ ਨੂੰ ਸੰਭਾਲਣ ਦਾ। ਤਾਂ ਨਿਸ਼ਾ ਕਹਿੰਦੀ ਹੈ, ਮੇਰੇ ਤੋਂ ਨਹੀਂ ਸੰਭਾਲਿਆ ਜਾਂਦਾ। ਫਿਰ ਵਿੱਕੀ ਕਹਿੰਦਾ ਹੈ ਕਿ ਠੀਕ ਹੈ, ਮੈਂ ਇਹ ਘਰ ਛੱਡ ਕੇ ਚਲਾ ਜਾਂਦਾ ਹਾਂ, ਜਦੋਂ ਤੂੰ ਮੇਰੇ ਪਿਓ ਨੂੰ ਸੰਭਾਲ ਲਏਂਗੀ ਉਸ ਦਿਨ ਤੂੰ ਮੇਰੇ ਕੋਲੇ ਆ ਜਾਵੀਂ।
ਮੈਂ ਤੇਰੇ ਨਾਲ ਨਹੀਂ ਰਹਿ ਸਕਦਾ, ਮੇਰੇ ਕੋਲ ਆਉਣ ਦੀ ਕੋਈ ਜ਼ਰੂਰਤ ਨਹੀਂ। ਤਾਂ ਨਿਸ਼ਾ ਕਹਿੰਦੀ ਹੈ ਕਿ ਠੀਕ ਹੈ, ਮੈਨੂੰ ਵੀ ਕੋਈ ਜ਼ਰੂਰਤ ਨਹੀਂ ਤੁਹਾਡੇ ਨਾਲ ਰਹਿਣ ਦੀ। ਵਿੱਕੀ ਦਾ ਪਿਓ ਉਸ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦਾ ਹੈ ਕਿ ਪੁੱਤ, ਏਦਾਂ ਨਾ ਕਰ, ਆਪਣਾ ਘਰ ਨਾ ਖਰਾਬ ਕਰ, ਪਰ ਵਿੱਕੀ ਆਪਣੇ ਪਿਓ ਦੀ ਗੱਲ ਨਹੀਂ ਮੰਨਦਾ। ਉਹ ਸਹਾਰਾ ਦੇ ਕੇ ਉਸ ਨੂੰ ਆਪਣੇ ਨਾਲ ਲਿਜਾਣ ਲੱਗਦਾ ਹੈ। ਵਿੱਕੀ ਆਪਣੇ ਪਿਓ ਨੂੰ ਇੱਕ ਹੋਟਲ ਵਿੱਚ ਲੈ ਕੇ ਚਲਾ ਜਾਂਦਾ ਹੈ। 2 ਦਿਨ ਉੱਥੇ ਰਹਿੰਦਾ ਹੈ। ਫਿਰ ਵਿੱਕੀ ਕੋਲ ਇੰਨੇ ਰੁਪਈਏ ਨਹੀਂ ਹੁੰਦੇ, ਕਿਉਂਕਿ ਉਹ ਆਫਿਸ ਵੀ ਨਹੀਂ ਜਾਂਦਾ ਸੀ ਤੇ ਜਿਹੜਾ ਰੁਪਈਆ ਸੀ ਉਹ ਉਸਨੇ ਪਿਓ ਦੇ ਇਲਾਜ ਵਾਸਤੇ ਲਾਤਾ ਸੀ। ਵਿੱਕੀ ਨੂੰ ਪਰੇਸ਼ਾਨ ਹੁੰਦਾ ਦੇਖ ਕੇ ਉਸਦਾ ਪਿਓ ਉਸਨੂੰ ਪੁੱਛਦਾ ਹੈ ਤਾਂ ਵਿੱਕੀ ਸਭ ਕੁਝ ਸੱਚ ਦੱਸ ਦਿੰਦਾ ਹੈ। ਫਿਰ ਵਿੱਕੀ ਦਾ ਪਿਓ ਕਹਿੰਦਾ ਹੈ ਕਿ ਆਪਾਂ ਆਪਣੇ ਪਿੰਡ ਚੱਲਦੇ ਹਾਂ, ਤੇਰਾ ਹਿੱਸਾ ਵੀ ਤਾਂ ਹੈ ਉਸ ਘਰ ਵਿੱਚ। ਫਿਰ ਵਿੱਕੀ ਪਿੰਡ ਦੇ ਲੋਕਾਂ ਨੂੰ ਨਾਲ ਲਿਜਾ ਕੇ ਪਿੰਡ ਵਾਲੇ ਘਰ ਜਾਂਦਾ ਹੈ। ਉਸਦਾ ਭਰਾ ਮਨੀਸ਼ ਤੇ ਉਸਦੀ ਭਰਜਾਈ ਉਸ ਨੂੰ ਦੇਖ ਕੇ ਗੁੱਸੇ ਵਿੱਚ ਆ ਜਾਂਦੇ ਨੇ। ਵਿੱਕੀ ਉਸ ਤੋਂ ਆਪਣਾ ਹਿੱਸਾ ਮੰਗਦਾ ਹੈ। ਪਿੰਡ ਦੇ ਲੋਕ ਕਹਿੰਦੇ ਨੇ ਕਿ ਇਸਦਾ ਵੀ ਇਸ ਘਰ ਵਿੱਚ ਹਿੱਸਾ ਬਣਦਾ ਹੈ, ਕਿਉਂਕਿ ਇਹ ਤੇਰਾ ਛੋਟਾ ਭਰਾ। ਫਿਰ ਉਹ ਉਸ ਘਰ ਵਿੱਚ ਰਹਿਣ ਲੱਗਦੇ ਨੇ। ਏਦਾਂ ਮਹੀਨਾ ਬੀਤ ਜਾਂਦਾ ਹੈ। ਨਿਸ਼ਾ ਦਾ ਪਿਓ ਨਿਸ਼ਾ ਨੂੰ ਮਿਲਣ ਵਾਸਤੇ ਉਹਦੇ ਘਰੇ ਜਾਂਦਾ ਹੈ। ਨਿਸ਼ਾ ਦਾ ਪਿਓ ਨਿਸ਼ਾ ਨੂੰ ਵਿੱਕੀ ਬਾਰੇ ਪੁੱਛਦਾ ਹੈ। ਨਿਸ਼ਾ ਉਸ ਨੂੰ ਬਹਾਨਾ ਲਗਾਉਣ ਲੱਗਦੀ ਹੈ, ਪਰ ਨਿਸ਼ਾ ਦਾ ਪਿਓ ਨਿਸ਼ਾ ਦੇ ਸੁਭਾਅ ਬਾਰੇ ਜਾਣਦਾ ਸੀ। ਫਿਰ ਨਿਸ਼ਾ ਆਪਣੇ ਪਿਓ ਨੂੰ ਕਹਿੰਦੀ ਹੈ ਕਿ ਉਹ ਆਪਣੇ ਬੁੱਢੇ ਪਿਓ ਨਾਲ ਰਹਿਣਾ ਚਾਹੁੰਦਾ ਸੀ, ਪਰ ਮੈਂ ਉਸ ਬੁੱਢੇ ਪਿਓ ਤੋਂ ਕੀ ਕਰਾਉਣਾ ਹੈ। ਇਹ ਸੁਣ ਕੇ ਨਿਸ਼ਾ ਦਾ ਪਿਓ ਗੁੱਸੇ ਵਿੱਚ ਆ ਜਾਂਦਾ ਹੈ ਤੇ ਉਹ ਆਪਣੀ ਕੁੜੀ ਨੂੰ ਕਹਿੰਦਾ ਹੈ ਕਿ ਪੁੱਤ, ਤੂੰ ਗਲਤ ਕਰ ਰਹੀ ਆਂ, ਉਹ ਵੀ ਤੇਰੇ ਪਿਓ ਦੇ ਸਮਾਨ ਹੈ। ਜੇ ਕੱਲ੍ਹ ਨੂੰ ਤੇਰਾ ਭਰਾ ਮੇਰੇ ਨਾਲ ਏਦਾਂ ਕਰੇਗਾ ਤਾਂ ਫਿਰ ਦੱਸ ਮੈਂ ਕਿੱਥੇ ਜਾਵਾਂਗਾ। ਨਿਸ਼ਾ ਆਪਣੇ ਪਿਓ ਦੀ ਗੱਲ ਮੰਨਣ ਵਾਸਤੇ ਤਿਆਰ ਨਹੀਂ ਸੀ। ਫਿਰ ਉਸਦਾ ਪਿਓ ਕਹਿ ਦਿੰਦਾ ਹੈ ਕਿ ਜੇ ਤੂੰ ਵਿੱਕੀ ਤੇ ਉਸਦੇ ਪਿਓ ਨਾਲ ਕੋਈ ਰਿਸ਼ਤਾ ਨਹੀਂ ਰੱਖੇਂਗੀ ਤਾਂ ਤੇਰਾ ਮੇਰਾ ਰਿਸ਼ਤਾ ਵੀ ਖਤਮ, ਅੱਜ ਤੋਂ ਬਾਅਦ ਮੈਂ ਤੇਰੇ ਘਰ ਕਦੇ ਨਹੀਂ ਆਵਾਂਗਾ। ਨਿਸ਼ਾ ਉੱਥੇ ਇਕੱਲੀ ਰਹਿੰਦੀ ਹੈ। ਹੁਣ ਸਮਝ ਚੁੱਕੀ ਸੀ ਕਿ ਉਸਨੇ ਗਲਤੀ ਕੀਤੀ ਹੈ। ਫਿਰ ਉਹ ਵਿੱਕੀ ਨੂੰ ਲੱਭਦੀ ਹੈ ਤੇ ਉਸਨੂੰ ਪਤਾ ਚੱਲਦਾ ਹੈ ਕਿ ਵਿੱਕੀ ਆਪਣੇ ਪਿੰਡ ਵਾਲੇ ਘਰ ਰਹਿ ਰਿਹਾ ਹੈ ਤੇ ਉਹ ਵੀ ਕੋਲ ਜਾ ਕੇ ਮਾਫੀ ਮੰਗਦੀ ਹੈ, ਪਰ ਵਿੱਕੀ ਉਸ ਨੂੰ ਮਾਫ ਕਰਨ ਵਾਸਤੇ ਤਿਆਰ ਨਹੀਂ ਸੀ। ਫਿਰ ਉਹ ਕਹਿੰਦੀ ਹੈ ਕਿ ਮੈਂ ਅੱਜ ਤੋਂ ਬਾਅਦ ਪਾਪਾ ਦਾ ਪੂਰਾ ਖਿਆਲ ਰੱਖਾਂਗੀ। ਫਿਰ ਵਿੱਕੀ ਆਪਣੇ ਪਿਓ ਦੇ ਸਮਝਾਉਣ ਤੇ ਉਸ ਨੂੰ ਮਾਫ ਕਰ ਦਿੰਦਾ ਹੈ। ਉਸਦਾ ਵੱਡਾ ਭਰਾ ਤੇ ਭਰਜਾਈ ਵੀ ਆਪਣੇ ਪਿਓ ਤੋਂ ਮਾਫੀ ਮੰਗ ਚੁੱਕੇ ਸੀ। ਉਹ ਇੱਕ ਘਰ ਵਿੱਚ ਹੀ ਰਹਿ ਰਹੇ ਸੀ। ਵਿੱਕੀ ਤੇ ਨਿਸ਼ਾ ਪਾਪਾ ਨੂੰ ਸ਼ਹਿਰ ਲੈ ਆਉਂਦੇ ਨੇ ਤੇ ਰਾਜੀ ਖੁਸ਼ੀ ਰਹਿੰਦੇ ਨੇ। ਹੁਣ ਵਿੱਕੀ ਦਾ ਪਿਓ ਕਦੇ ਆਪਣੇ ਵੱਡੇ ਮੁੰਡੇ ਕੋਲੇ ਰਹਿੰਦਾ ਹੈ ਤੇ ਕਦੇ ਛੋਟੇ ਮੁੰਡੇ ਕੋਲੇ ਰਹਿੰਦਾ ਹੈ। ਤਾਂ ਦੋਸਤੋ, ਅੱਜ ਦੀ ਕਹਾਣੀ ਤੁਹਾਨੂੰ ਕਿਵੇਂ ਲੱਗੀ, ਮੈਨੂੰ ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਕੇ ਦੱਸਿਓ।